ਗੇਰੂ ਰੰਗੇ ਪੰਜਾਬੀ ਦਾ ਬਹੁਤ ਚਰਚਿਤ ਨਾਵਲ, ਜਿਸ ਨੂੰ ਲਿਖਿਆ ਹੈ ਪੰਜਾਬੀ ਦੇ ਬਹੁਵਿਧਾਵੀ ਲੇਖਕ ਸ਼੍ਰੀ ਬੂਟਾ ਸਿੰਘ ਚੌਹਾਨ ਨੇ। ਅੱਜ ਤੁਸੀਂ ਇਸ ਨਾਵਲ ਦਾ ਚੌਥਾ ਭਾਗ ਸੁਣ ਰਹੇ ਹੋ। ਬੀਬਾ ਬੋਲਣ ਵੇਲੇ ਥਿੜਕਦੀ ਨਹੀਂ ਸੀ। ਆਪਣੇ ਡੇਰੇ 'ਚ ਲੋਕਾਂ ਦੀਆਂ ਸੂਚਨਾਵਾਂ ਵੀ ਸਪੀਕਰ 'ਚ ਉਹੀ ਬੋਲਦੀ ਸੀ। ਸਪੀਕਰ 'ਚ ਤੜਕੇ ਆਥਣੇ ਪਾਠ ਕਰਨ ਵੇਲੇ ਵੀ ਨਹੀਂ ਸੀ ਝਿਜਕਦੀ। ਆਵਾਜ਼ ਮਿੱਠੀ ਸੀ ਤੇ ਥੋੜ੍ਹੀ ਜਿਹੀ ਭੁਰਭੁਰੀ ਵੀ। ਉਹ ਥੋੜ੍ਹੀ ਜਿਹੀ ਟੁਣਕਾਰ ਵੀ ਸੀ। ਕਾਹਲ ਕਰਨ ਦੀ ਬਜਾਏ ਇਕੱਲੀ-ਇਕੱਲੀ ਗੱਲ ਸਮਝਾਉਣ ਤੇ ਜਚਾਉਣ ਤੇ ਸਮਾਂ ਲਾਉਂਦੀ। ਜਦੋਂ ਉਹ ਬੋਲ ਰਹੀ ਸੀ, ਸੁਣ ਕੇ ਵਿਧਾਇਕ ਹੈਰਾਨ ਰਹਿ ਗਿਆ ਸੀ। ਉਹ ਉਹਦੇ ਹਲਕੇ 'ਚ ਪੈਂਦੇ ਪਿੰਡ ਦੀ ਸੀ। ਉਹ ਪਛਤਾ ਰਿਹਾ ਸੀ ਕਿ ਇਸ ਤੋਂ ਪਹਿਲਾਂ ਉਹਨੂੰ ਉਹਦੇ ਬਾਰੇ ਪਤਾ ਕਿਉਂ ਨਹੀਂ ਲੱਗਿਆ। ਇਹ ਗੱਲ ਉਹਦੇ ਮਨ 'ਚ ਝੋਰਾ ਬਣਨੀ ਸ਼ੁਰੂ ਹੋ ਗਈ। ਬੋਲਣ ਵਾਲਾ ਬੰਦਾ ਜਿਸ ਨੂੰ ਲੋਕ ਧਿਆਨ ਨਾਲ ਸੁਣਦੇ ਹੋਣ, ਉਹ ਉਹਦੀ ਭਾਲ 'ਚ ਰਹਿੰਦਾ ਸੀ। ਸੋਚਿਆ, ਬੀਬਾ ਉਹਦੇ ਲਈ ਵੋਟਾਂ ਦੀ ਖਾਣ ਬਣ ਸਕਦੀ ਹੈ। ਬੀਬਾ ਨੂੰ ਸੁਣ ਕੇ ਬਾਬੇ ਵੀ ਖੁਸ਼ ਹੋਏ ਸੀ। ਮਹੰਤ ਜੈਪਾਲ ਤਾਂ ਬੇਹੱਦ ਖੁਸ਼ ਹੋਇਆ ਸੀ ਤੇ ਹੈਰਾਨ ਵੀ, ਕਿਉਂਕਿ ਉਹ ਆਪ ਮਾਈਕ ਤੇ ਆਉਣੋਂ ਹੀ ਡਰਦਾ ਸੀ। ਇੱਕ ਸ਼ਬਦ ਬੋਲਣਾ ਵੀ ਉਹਨੂੰ ਫਾਹੇ ਚੜ੍ਹਨ ਵਰਗਾ ਲੱਗਦਾ। ਉਹ ਜਿੱਥੇ ਕਿਤੇ ਵੱਡੇ ਇਕੱਠਾਂ 'ਚ ਜਾਂਦਾ ਤਾਂ ਸਟੇਜ ਸੈਕਟਰੀ ਕਹਿੰਦਾ, ਹੁਣ ਮਹੰਤ ਜੈਪਾਲ ਸਿੰਘ ਵੱਲੋਂ ਕਾਮਰੇਡ ਬਲਵੀਰ ਸਿੰਘ ਹਾਜ਼ਰੀ ਲਵਾਉਣਗੇ। ਕਾਮਰੇਡ ਬਲਵੀਰ ਸਿੰਘ ਕਿਤੇ ਗਿਆ ਹੁੰਦਾ ਤਾਂ ਉਹ ਕੋਈ ਨਾ ਕੋਈ ਹੋਰ ਜੇਬ ਦਾ ਕਮਜ਼ੋਰਾ ਬੰਦਾ ਬੋਲਣ ਲਈ ਲੈ ਕੇ ਜਾਂਦਾ। ਭੋਗ ਪਿੱਛੋਂ ਮਹੰਤ ਜੈਪਾਲ ਮਨ 'ਚ ਵਿਉਂਤਾਂ ਬਣਾਉਣ ਲੱਗ ਪਿਆ ਕਿ ਉਹ ਬੀਬਾ ਤੇ ਬਾਬਿਆਂ ਨੂੰ ਡੇਰੇ 'ਚ ਕਿਵੇਂ ਲੈ ਕੇ ਆਵੇ। ਪੁੰਨ ਨਾਲੇ ਫਲੀਆਂ, ਦੋ ਕੰਮ ਹੋ ਜਾਣਗੇ। ਜੈਪਾਲ ਦਾ ਇਸ ਡੇਰੇ 'ਚ ਆਉਣਾ ਅਚਾਨਕ ਹੋਇਆ ਸੀ। ਅੱਠਵੀਂ ਖੱਬਾ ਸੱਜਾ ਕਰਕੇ ਕੱਢ ਗਿਆ ਸੀ। ਅੱਗੇ ਜਾ ਕੇ ਅੜ ਗਿਆ ਸੀ, ਜਿਸ ਨੇ ਉਸ ਦੀ ਜ਼ਿੰਦਗੀ ਦਾ ਵਹਿਣ ਬਦਲ ਕੇ ਰੱਖ ਦਿੱਤਾ ਸੀ। ਉਹਨੂੰ ਕਦੇ-ਕਦੇ ਇੱਥੇ ਆਉਣਾ ਸੁਫ਼ਨਾ ਲੱਗਦਾ, ਪਰ ਇਹ ਚਿੱਟੇ ਦਿਨ ਦਾ ਸੱਚ ਸੀ। ਛੇਵੀਂ ਸੱਤਵੀਂ 'ਚ ਉਹਦੇ ਵਰਗੇ ਦੋ ਤਿੰਨ ਹੋਰ ਮੁੰਡੇ ਰਲ ਗਏ ਸੀ। ਅੱਧੀ ਛੁੱਟੀ ਹੁੰਦੀ, ਉਹ ਸਕੂਲੋਂ ਭੱਜ ਜਾਂਦੇ। ਅੰਗਰੇਜ਼ੀ ਤੇ ਹਿਸਾਬ ਉਹਨਾਂ ਲਈ ਕੰਡਿਆਲੇ ਰਾਹ ਸੀ। ਅੱਕ ਕੇ ਉਹ ਪੜ੍ਹਨ ਤੇ ਸਮਝਣ ਦਾ ਰਾਹ ਹੀ ਛੱਡ ਗਏ ਸੀ। ਮਾਸਟਰ ਪੜ੍ਹਾਉਂਦੇ, ਕੁਝ ਪੱਲੇ ਨਾ ਪੈਂਦਾ। ਬਲੈਕ ਬੋਰਡ ਤੇ ਨਿਗਾਹ ਟਿਕਦੀ ਹੀ ਨਾ। ਕੰਨ ਬੰਦ ਹੋ ਜਾਂਦੇ, ਸੁਣਨੋਂ ਹਟ ਜਾਂਦਾ, ਪਤਾ ਹੀ ਨਾ ਲੱਗਦਾ ਮਾਸਟਰ ਕਹਿੰਦੇ ਕੀ ਨੇ। ਲਗਾਤਾਰ ਭੱਜਣ ਕਰਕੇ ਬਾਕੀ ਵਿਸ਼ੇ ਵੀ ਦਿਨੋਂ-ਦਿਨ ਓਪਰੇ ਲੱਗਣ ਲੱਗ ਪਏ ਸੀ। ਜੈਪਾਲ ਛੇਵੀਂ 'ਚ ਹੀ ਜੇਬ ਦੇ ਮਾੜੇ ਮੁੰਡਿਆਂ ਨੂੰ ਹੱਥ ਚੜ੍ਹਾ ਕੇ ਆਪਣੀ ਲਿਖਾ-ਪੜ੍ਹੀ ਕਰਵਾਉਂਦਾ। ਮਾਂ ਦਾ ਲਾਡਲਾ ਹੋਣ ਕਰਕੇ ਉਹਦੀ ਜੇਬ ਕਦੇ ਖਾਲੀ ਨਾ ਹੁੰਦੀ।
ਉਹਨਾਂ ਦਿਨਾਂ 'ਚ ਮਿੱਠੀਆਂ ਗੋਲੀਆਂ ਜਾਂ ਪੰਜੀ ਦਸੀ ਮੁੰਡਿਆਂ ਨੂੰ ਹੱਥ 'ਚ ਕਰਕੇ ਲਿਖਾਈਆਂ ਕਰਵਾਉਣ ਅਤੇ ਸਵਾਲ ਕਢਾਉਣ ਲਈ ਬਹੁਤ ਹੁੰਦੀ। ਜਦੋਂ ਉਹਦੀਆਂ ਵੱਡੀਆਂ ਭੈਣਾਂ ਸਕੂਲ ਗਈਆਂ ਹੁੰਦੀਆਂ, ਉਹ ਕੋਈ ਨਾ ਕੋਈ ਬਹਾਨਾ ਲਾ ਕੇ ਸਕੂਲ ਨਾ ਜਾਂਦਾ। ਉਹਦੀ ਮਾਂ ਘਰ ਦੇ ਬਿਨਾਂ ਛੱਤ ਵਾਲੇ ਗੁਸਲਖਾਨੇ 'ਚ ਨਹਾਉਣ ਲਈ ਕੰਧ 'ਤੇ ਕੁੜਤੀ ਲਾਹ ਕੇ ਧਰ ਦਿੰਦੀ। ਕੁੜਤੀ ਦੇ ਗਲਾਵੇਂ ਵਾਲਾ ਪਾਸਾ ਗੁਸਲਖਾਨੇ ਦੇ ਅੰਦਰਲੇ ਵਾਲੇ ਪਾਸੇ ਹੁੰਦਾ, ਗੀਝੇ ਵਾਲਾ ਪਾਸਾ ਬਾਹਰ। ਉਹ ਅੱਖ ਬਚਾ ਕੇ ਹੌਲੀ ਦੇਣੇ ਗੀਝੇ 'ਚੋਂ ਪੇਟੀ ਦੀ ਕੁੰਜੀ ਕੱਢਦਾ ਤੇ ਅੱਖ ਦੇ ਫੂਰੇ 'ਚ ਪੇਟੀ 'ਚੋਂ ਪੰਜ ਜਾਂ ਦਸ ਰੁਪਈਏ ਖਿਸਕਾ ਲੈਂਦਾ, ਜਿਨ੍ਹਾਂ ਨਾਲ ਉਹਦੇ ਕਈ-ਕਈ ਦਿਨ ਲੰਘ ਜਾਂਦੇ। ਜੈਪਾਲ ਦਾ ਪਿਓ ਸਰਕਾਰੀ ਮੁਲਾਜ਼ਮ ਸੀ, ਜਿਹੜਾ ਉਹਨੂੰ ਬਹੁਤ ਬੁਰਾ ਲੱਗਦਾ। ਉਹ ਉਹਨੂੰ ਪੜ੍ਹਨ ਲਈ ਕਹਿੰਦਾ। ਕਈ ਵਾਰ ਅੱਕੇ ਹੋਏ ਨੇ ਛਿੱਤਰ-ਪੌਲਾ ਵੀ ਕੀਤਾ ਸੀ, ਪਰ ਮਾਂ ਰੋਕ ਦਿੰਦੀ, ਕਹਿੰਦੀ, "ਐਂ ਬੇਕਿਰਕਿਆਂ ਵਾਂਗੂੰ ਕਾਹਤੋਂ ਕੁੱਟੀ ਜਾਂਦੈਂ? ਇਹ ਤੇਰਾ ਮੁੰਡਾ ਐ, ਕਿਸੇ ਦਾ ਫੜ ਕੇ ਨਹੀਂ ਲੈ ਕੇ ਆਏ। ਆਪਣੇ ਕੋਈ ਪੰਜ ਸੱਤ ਨੇ? ਕੱਲਾ ਕਹਿਰਾ, ਸ਼ਰਮ ਕਰ ਮਾੜੀ ਮੋਟੀ।" ਕਈ ਵਾਰੀ ਉਹਨੇ ਪਿੰਡ ਦੇ ਮਾਸਟਰ ਕੋਲ ਉਹਦੀ ਟਿਊਸ਼ਨ ਵੀ ਰਖਾਈ, ਪਰ ਜਦੋਂ ਉਹਦਾ ਅਕਲ ਵਾਲਾ ਖਾਨਾ ਖੁੱਲ੍ਹਿਆ ਹੀ ਨਾ ਤਾਂ ਉਲਾਂਭੇ ਦੇ ਡਰੋਂ ਮਾਸਟਰ ਨੇ ਆਪ ਹੀ ਹੱਥ ਬੰਨ੍ਹ ਦਿੱਤੇ। ਉਹਦੀ ਮਾਂ ਨੇ ਸਾਈਕਲ ਲੈ ਕੇ ਦਿੱਤਾ, ਸ਼ਹਿਰ ਗਈ। ਇੱਕ ਮਹਿੰਗੇ ਮਾਸਟਰ ਕੋਲ ਛੱਡ ਆਈ। ਉੱਥੇ ਵੀ ਫੁੱਟੇ ਭਾਂਡੇ 'ਚ ਪੈਂਦਾ ਪਾਣੀ ਹੇਠਾਂ ਡੁੱਲ੍ਹਦਾ ਰਿਹਾ। ਜੈਪਾਲ ਦੇ ਤਾਏ ਦੇ ਦੋ ਮੁੰਡੇ ਮਾਸਟਰ ਲੱਗੇ ਹੋਏ ਸਨ। ਉਹਨਾਂ ਦੀਆਂ ਘਰਵਾਲੀਆਂ ਵੀ ਮਾਸਟਰਨੀਆਂ ਸਨ। ਉਹਦੇ ਤਾਏ ਨੇ ਸ਼ਹਿਰ 'ਚ ਘਰ ਪਾ ਲਿਆ ਸੀ, ਜ਼ਮੀਨ ਠੇਕੇ 'ਤੇ ਦੇ ਗਿਆ ਸੀ, ਪਰ ਜੈਪਾਲ ਆਪਣੇ ਪਿਓ ਤੋਂ ਕੁੱਟ ਖਾਂਦਾ-ਖਾਂਦਾ ਢੀਠ ਹੋ ਗਿਆ ਸੀ। ਉਹਦਾ ਪਿਓ ਉਹਨੂੰ ਪਟਵਾਰੀ ਬਣਾਉਣਾ ਚਾਹੁੰਦਾ ਸੀ। ਜੈਪਾਲ ਦੀ ਢਾਣੀ ਰਾਤ ਨੂੰ ਭੱਠੀ 'ਤੇ ਬੈਠਦੀ, ਜਿੱਥੇ ਪਿੰਡ ਦੇ ਵੱਡੀ ਉਮਰ ਦੇ ਲੰਡਰ ਮੁੰਡੇ ਵੀ ਹੁੰਦੇ, ਜਿਹੜੇ ਉਹਨਾਂ ਤੋਂ ਵੱਡੀ ਉਮਰ ਵਾਲੀਆਂ ਗੱਲਾਂ ਵੀ ਕਰਦੇ। ਸਰੀਰ ਨਸ਼ਿਆਂ 'ਤੇ ਲੱਗੇ ਹੋਏ ਸਨ, ਸ਼ਰਾਬ ਤੋਂ ਬਿਨਾਂ ਗੋਲੀਆਂ ਵੀ ਖਾਂਦੇ। ਨੌਵੀਂ 'ਚ ਉਹ ਅਮਲੀਆਂ ਦੀ ਗੁੱਡੋ ਦਾ ਚੇਲਾ ਬਣ ਗਿਆ ਸੀ। ਉਹਦੇ ਹੱਥ ਕਿਸੇ ਪਾਸਿਓਂ ਪੰਜ ਚਾਰ ਰੁਪਏ ਲੱਗਦੇ, ਉਹ ਗੁੱਡੋ ਦੀ ਤਲੀ 'ਤੇ ਧਰ ਆਉਂਦਾ। ਗੁੱਡੋ ਨਿਆਣੀ ਉਮਰ 'ਚ ਹੀ ਅਮਲੀਆਂ ਦੀ ਗੁੱਡੋ ਦੇ ਨਾਂ ਨਾਲ ਮਸ਼ਹੂਰ ਹੋ ਗਈ ਸੀ। ਉਹਨੂੰ ਅਮਲੀ ਕਿਸੇ ਗਰੀਬ ਜੱਟ ਤੋਂ ਮੁੱਲ ਲੈ ਕੇ ਆਏ ਸਨ। ਅਮਲੀ ਚਾਰ ਭਾਈ ਸੀ। ਚਾਰਾਂ ਤੋਂ ਗੁੱਡੋ ਕਿਹਦੇ ਘਰ ਵਾਲੀ ਸੀ, ਉਸ ਨੂੰ ਪਤਾ ਨਹੀਂ ਸੀ। ਚੌਥਾ ਛੋਟਾ ਭਾਈ ਜਦੋਂ ਸ਼ਰਾਬ ਪੀ-ਪੀ ਕੇ ਮਰਿਆ ਤਾਂ ਉਹਦੇ ਇੱਕ ਕੁੜੀ ਤੇ ਮੁੰਡਾ ਸੀ। ਜਦੋਂ ਗੁੱਡੋ ਵਿਆਹੀ ਆਈ ਸੀ, ਦਸ ਕੁ ਸਾਲ ਦੀ ਸੀ, ਪਿਓ ਨੇ ਪੈਸੇ ਨਾਲ ਅੰਨ੍ਹਾ ਹੋ ਕੇ ਖੂਹ 'ਚ ਧੱਕਾ ਦੇ ਦਿੱਤਾ ਸੀ, ਜਿਸ 'ਚ ਉਸ ਦਾ ਨਾ ਜਿਉਂਦੀ ਸੀ ਨਾ ਮਰਦੀ, ਵਿੱਚ ਵਿਚਾਲੇ ਲਟਕ ਗਈ ਸੀ। ਨਿਆਣੀ ਉਹ ਇਸ ਲਈ ਲਿਆਂਦੀ ਸੀ ਕਿ ਅਮਲੀਆਂ ਦੀ ਮਾਂ ਅੜਬ ਸੀ। ਪਿੱਠ ਪਿੱਛੇ ਲੋਕ ਉਹਨੂੰ ਵੱਢ ਖਾਣੀ ਕਹਿੰਦੇ। ਸ਼ਰੀਕੇ ਵਾਲਿਆਂ ਨਾਲ ਉਹ ਵਰਤਦੀ ਨਹੀਂ ਸੀ। ਚਾਲੀ ਕਿੱਲੇ ਜ਼ਮੀਨ ਉਹਦੇ ਸਿਰ ਚੜ੍ਹ ਕੇ ਬੋਲਦੀ ਸੀ। ਜੇ ਕੋਈ ਸਿਆਣੀ ਉਮਰ ਦੀ ਬੁੜ੍ਹੀ ਉਹਦੇ ਕਿਸੇ ਮੁੰਡੇ ਦੇ ਸਾਕ ਬਾਰੇ ਪੁੱਛਦੀ ਤਾਂ ਉਹ ਕਹਿੰਦੀ, "ਸਾਕਾਂ ਦਾ ਕੀ ਐ, ਦਸ ਘਰਾਂ ਜਿੰਨੀ ਜ਼ਮੀਨ ਐ, ਕੁੜੀ ਵਾਲੇ ਤਾਂ ਭੱਜੇ ਆਉਣਗੇ।"
ਜ਼ਮੀਨ ਦਾ ਕਿੱਲਾ ਉਹਦੇ ਗਲ 'ਚ ਅੜਿਆ ਰਹਿੰਦਾ, ਧੌਣ ਨਿਵਣ ਹੀ ਨਾ ਦਿੰਦਾ। ਵੱਡੇ ਨੂੰ ਤਾਂ ਕੀ, ਉਹਤੋਂ ਛੋਟੇ ਨੂੰ ਵੀ ਸਾਕ ਨਾ ਹੋਇਆ। ਜਦੋਂ ਦੂਜਾ ਵੀ ਰਹਿ ਗਿਆ ਤਾਂ ਤੀਜੇ ਨੂੰ ਕਿਸੇ ਪਾਸੇ ਪੈਸੇ ਦੇ ਕੇ ਸਾਕ ਲੈ ਲਿਆ। ਮੰਗਣਾ ਵੀ ਹੋਇਆ, ਥੋੜ੍ਹੀ ਬਹੁਤੀ ਜੰਨ ਵੀ ਗਈ, ਵਿਆਹ ਕੇ ਲੈ ਆਏ। ਪਿੱਛੋਂ ਪਤਾ ਲੱਗਿਆ, ਤੀਵੀਆਂ ਵੇਚਣ ਵਾਲਿਆਂ ਨੇ ਨਕਲੀ ਪਿਓ ਤੇ ਮਾਮਾ ਬਣ ਕੇ ਕੋਈ ਤੁਰਦੀ ਫਿਰਦੀ ਤੀਵੀਂ ਵੇਚੀ ਸੀ। ਦੋ ਤਿੰਨ ਮਹੀਨੇ ਉਹ ਰਹੀ, ਫਿਰ ਨਕਲੀ ਪਿਓ ਤੇ ਮਾਮੇ ਨੇ ਉਹ ਹੋਰ ਕਿਸੇ ਨੂੰ ਵੇਚ ਦਿੱਤੀ ਸੀ। ਗੱਲ ਥਾਣੇ ਠੱਪੇ ਵੀ ਗਈ। ਮਹੀਨਾ ਵੀਹ ਦਿਨ ਆਉਂਦੇ ਜਾਂਦੇ ਰਹੇ, ਪਰ ਗੱਲ ਨਾ ਬਣੀ। ਪੁਲਿਸ ਵਾਲੇ ਦੋਵੇਂ ਪਾਸਿਆਂ ਤੋਂ ਪੈਸੇ ਲੈ ਕੇ ਚੁੱਪ ਕਰ ਗਏ, ਹੰਭ ਕੇ ਅਮਲੀ ਬਹਿ ਗਏ। ਦੂਜੀ ਵਾਰ ਵੀ ਠੱਗੀ ਹੋਈ। ਮੰਗਣੇ ਦਾ ਦਿਨ ਰੱਖ ਲਿਆ ਗਿਆ, ਸਪੀਕਰ ਲਾਇਆ, ਲੋਕਾਂ ਦਾ ਇਕੱਠ ਹੋਇਆ। ਪਤਾਸੇ ਖਾਣ ਦੇ ਮਾਰੇ ਸਾਰੇ ਜਵਾਕ ਬੁੱਲ੍ਹਾਂ 'ਤੇ ਜੀਭ ਫੇਰ ਰਹੇ ਸਨ, ਪਰ ਦਿਨ ਛਿਪਣ ਵਾਲਾ ਹੋ ਗਿਆ, ਸਾਕ ਕਰਨ ਵਾਲੇ ਆਏ ਹੀ ਨਾ। ਅਖੀਰ ਕਿਸੇ ਵਿਚੋਲੇ ਨੇ ਗੁੱਡੋ ਦੇ ਪਿਓ ਤੋਂ ਉਹ ਮੁੱਲ ਦਵਾ ਦਿੱਤੀ ਸੀ। ਨਿਆਣੀ ਹੋਣ ਕਰਕੇ ਉਹ ਆਂਢ ਗੁਆਂਢ 'ਚ ਉਵੇਂ ਫਿਰਦੀ ਰਹਿੰਦੀ, ਜਿਵੇਂ ਪਿੰਡ ਫਿਰਦੀ ਹੁੰਦੀ। ਉਹਦੀ ਸੱਸ ਖਾਣ ਪੀਣ ਲਈ ਖੁੱਲ੍ਹਾ ਦਿੰਦੀ, ਪਾਣੀ ਮੰਗਦੀ ਤਾਂ ਪੀਣ ਲਈ ਦੁੱਧ ਦਿੰਦੀ, ਖੋਏ ਦੀਆਂ ਪਿੰਨੀਆਂ ਰਲਾਈ ਰੱਖਦੀ। ਦੋ ਤਿੰਨ ਸਾਲਾਂ 'ਚ ਉਹਦੀ ਚੌੜ ਧੌੜ ਇੱਕੋ ਜਿਹੀ ਹੋ ਗਈ। ਕੱਦ ਬਹੁਤਾ ਵਧਿਆ ਨਹੀਂ ਸੀ। ਅਮਲੀ ਆਪਣੇ ਵਰਗੀ ਹੀ ਨਿਕੰਮੀ ਜਿਹੀ ਖੇਤੀ ਕਰਦੇ, ਆੜ੍ਹਤੀਆਂ ਦੇ ਬਹੀ ਤੇ ਅੰਗੂਠੇ ਲੱਗੀ ਜਾਂਦੇ। ਅੰਦਰੋਂ ਅੰਦਰੀ ਪਹਿਲਾਂ ਦੋ ਤਿੰਨ ਕਿੱਲੇ ਗਹਿਣੇ ਹੋ ਜਾਂਦੇ, ਫਿਰ ਸਾਲ ਛੇ ਮਹੀਨਿਆਂ 'ਚ ਬੈ। ਇਕੱਲਾ ਇਕੱਲਾ ਕਰਕੇ ਤਿੰਨ ਅਮਲੀ ਤੁਰਦੇ ਬਣੇ। ਸਾਰੀ ਉਮਰ ਕੰਮ ਉਹਨਾਂ ਦਾ ਰੋਟੀ ਤੇ ਅਫੀਮ ਖਾਣਾ ਰਿਹਾ। ਹਰ ਵੇਲੇ ਅੱਖ ਖੜ੍ਹੀ ਰੱਖਦੇ। ਜਦੋਂ ਕੋਈ ਵੱਡਾ ਭਾਈ ਮਰ ਜਾਂਦਾ, ਉਹ ਤੋਂ ਛੋਟਾ ਗੁੱਡੋ 'ਤੇ ਮਿਹਰ ਕਰ ਲੈਂਦਾ। ਇਉਂ ਉਹ ਹੌਲੀ-ਹੌਲੀ ਸਭ ਤੋਂ ਛੋਟੇ ਦੀ ਹੋ ਕੇ ਰਹਿ ਗਈ ਸੀ। ਜ਼ਮੀਨ ਸਾਰੀ ਵਿਕ ਗਈ ਸੀ। ਉਹਦੀ ਸੱਸ ਮਰ ਗਈ ਸੀ। ਛੋਟਾ ਵੀ ਅਫੀਮ ਖਾਧੇ ਬਿਨਾਂ ਮੰਜਾ ਨਾ ਛੱਡਦਾ। ਮਾਵਾ ਖਾ ਕੇ ਹੀ ਖਿੰਡੇ ਹੱਡ ਜੁੜਦੇ, ਫਿਰ ਮੰਜੇ ਤੋਂ ਪੈਰ ਲਾਹੁੰਦਾ। ਜ਼ਮੀਨ ਮੁੱਕੀ ਤਾਂ ਉਹ ਵਿੱਘੇ ਦੇ ਘਰ 'ਚੋਂ ਦੋ-ਦੋ ਵਿਸਵੇ ਕਰਕੇ ਨਾਲ ਲੱਗਦਿਆਂ ਘਰਾਂ ਨੂੰ ਵੇਚਣ ਲੱਗ ਪਿਆ। ਅਖੀਰ ਘਰ ਇੱਕ ਸਬਾਤ ਵਾਲਾ ਬਣ ਗਿਆ, ਮੂਹਰੇ ਪੰਜ ਸੱਤ ਮੰਜਿਆਂ ਦਾ ਵਿਹੜਾ। ਮਰਨ ਤੋਂ ਪਹਿਲਾਂ ਉਹ ਵੀ ਆਖ਼ਰੀ ਅਮਲੀ ਦੇ ਨਾਲ ਲੱਗਦੇ ਕਿਸੇ ਘਰ ਨੂੰ ਅੰਦਰੋ-ਅੰਦਰੀ ਵੇਚ ਦਿੱਤਾ ਸੀ। ਪਰ ਉਹਦੇ ਮਰੇ 'ਤੇ ਸਰਪੰਚ ਨੇ ਘਰ ਵਿਹਲਾ ਹੋਣ ਨਾ ਦਿੱਤਾ। ਕਹਿੰਦਾ, "ਫੇਰ ਵੀ ਇਹ ਪਿੰਡ ਦੀ ਨੂੰਹ ਐ, ਕਿੱਥੇ ਜਾਵੇ ਇਹ?" ਕਮਾਈ ਉਹਨੂੰ ਕੋਈ ਹੈ ਨਹੀਂ ਸੀ। ਜਵਾਕ ਛੋਟੇ ਸੀ। ਦੋ ਤਿੰਨ ਉਹਦੇ ਨਾਲ ਦੀਆਂ ਹੋਰ ਰਲ ਗਈਆਂ। ਦੂਜੇ ਤੀਜੇ ਦਿਨ ਉਹ ਸ਼ਹਿਰ 'ਚ ਖਾਲੀ ਝੋਲੇ ਲੈ ਕੇ ਜਾਂਦੀਆਂ, ਮੁੜਦੀਆਂ ਤਾਂ ਸਮਾਨ ਦੇ ਭਰੇ ਹੁੰਦੇ। ਗੁੱਡੋ ਖਾਂਦੀ ਬਹੁਤ ਸੀ। ਕਿਸੇ ਵੀ ਹੋਕਰੇ ਮਾਰ ਕੇ ਖਾਣ ਵਾਲੀ ਚੀਜ਼ ਵਾਲੇ ਨੂੰ ਕੁਝ ਲਏ ਬਿਨਾਂ ਬਾਰ ਨਾ ਟੱਪਣ ਦਿੰਦੀ।
ਗਰਮੀਆਂ 'ਚ ਵਿਕਣੇ ਅੰਬ ਲੈਂਦੀ। ਦਿਨ ਖੜ੍ਹੇ ਪਾਣੀ ਦੀ ਬਾਲਟੀ 'ਚ ਭਿਉਂ ਕੇ ਠੰਡੇ ਕਰਦੀ। ਨਲਕਾ ਉਹਦੇ ਘਰੇ ਹੈ ਨਹੀਂ ਸੀ। ਸੁਭਾਅ ਦੀ ਮਿੱਠੀ ਹੋਣ ਕਰਕੇ ਗੁਆਂਢ ਪਾਣੀ ਭਰਨ ਤੋਂ ਜਵਾਬ ਨਹੀਂ ਸੀ ਦਿੰਦੇ। ਮੂੰਹ ਹਨੇਰਾ ਹੁੰਦਾ, ਕੋਈ ਨਾ ਕੋਈ ਉਹਦੇ ਘਰੇ ਵੜ ਜਾਂਦਾ। ਪੈਸੇ ਦੇ ਕੇ ਮੁੰਡੇ ਖੇਤ ਬੰਨੇ ਵੀ ਲੈ ਜਾਂਦੇ। ਜੈਪਾਲ ਵੀ ਉਹਨਾਂ 'ਚ ਹੁੰਦਾ। ਦਸਵੀਂ ਦੇ ਪੇਪਰ ਹੋਏ। ਪੇਪਰ ਲੈਣ ਵਾਲੇ ਟੱਸ ਤੋਂ ਮੱਸ ਨਾ ਹੋਏ। ਜੈਪਾਲ ਤੇ ਨਾਲਦਿਆਂ ਨੇ ਪੇਪਰ ਲੈਣ ਆਏ ਦੋ ਮਾਸਟਰਾਂ ਦੀ ਇੱਕ ਮੋਟਰ 'ਤੇ ਲਿਜਾ ਕੇ ਸੇਵਾ ਬਾੜੀ ਵੀ ਕੀਤੀ। ਪੇਪਰ ਲੈਣ ਵੇਲੇ ਉਹਨਾਂ ਕੋਲ ਦੀ ਇਉਂ ਲੰਘ ਜਾਂਦੇ ਜਿਵੇਂ ਜਾਣਦੇ ਹੀ ਨਾ ਹੋਣ। ਜੈਪਾਲ ਦੇ ਕੀਤੇ ਇਸ਼ਾਰੇ ਹਉਕੇ ਬਣ ਕੇ ਮੁੜ ਆਉਂਦੇ। ਰਿਜ਼ਲਟ ਵੇਖਣ ਜਦੋਂ ਉਹ ਨਾਲਦਿਆਂ ਨਾਲ ਸ਼ਹਿਰ ਗਿਆ ਤਾਂ ਕਿਤਾਬਾਂ ਵਾਲੀ ਦੁਕਾਨ 'ਤੇ ਜਾ ਕੇ ਪਤਾ ਕੀਤਾ। ਉਹ ਸਾਰੇ ਫੇਲ੍ਹ ਸੀ। ਨਾਲ ਦੇ ਪਿੰਡ ਮੁੜ ਗਏ, ਪਰ ਜੈਪਾਲ ਨਾ ਮੁੜਿਆ। ਨਾਲਦਿਆਂ ਨੂੰ ਕਹਿ ਦਿੱਤਾ ਕਿ ਉਹ ਭੂਆ ਨੂੰ ਮਿਲ ਕੇ ਆਵੇਗਾ। ਉਹਨਾਂ ਨੇ ਜੈਪਾਲ ਦੇ ਘਰੇ ਜਾ ਕੇ ਦੱਸ ਦਿੱਤਾ। ਉਹ ਆਪਣੇ ਪਿਓ ਤੋਂ ਬਹੁਤ ਡਰਿਆ ਹੋਇਆ ਸੀ ਕਿ ਕਿਹੜੇ ਮੂੰਹ ਆਪਣੇ ਫੇਲ੍ਹ ਹੋਣ ਬਾਰੇ ਦੱਸੇਗਾ। ਬਾਜ਼ਾਰ 'ਚੋਂ ਉਹ ਸਟੇਸ਼ਨ 'ਤੇ ਆਇਆ। ਜਿਹੜੀ ਗੱਡੀ ਆਈ, ਬਿਨਾਂ ਟਿਕਟ ਚੜ੍ਹ ਆਇਆ। ਦਿਨ ਛਿਪੇ ਜਦੋਂ ਗੱਡੀ ਇੱਕ ਸ਼ਹਿਰ ਦੇ ਸਟੇਸ਼ਨ 'ਤੇ ਰੁਕੀ ਤਾਂ ਉਹ ਉਤਰ ਗਿਆ। ਸਟੇਸ਼ਨ 'ਤੇ ਕੰਟੀਨ ਵਾਲੇ ਤੋਂ ਉਹਨੇ ਰਾਤ ਕੱਟਣ ਲਈ ਕੋਈ ਗੁਰਦੁਆਰਾ ਪੁੱਛਿਆ। ਉਹਨੇ ਡੇਰਾ ਕਿਰਪਾਲ ਇੰਦਰ ਸਿੰਘ ਦੇ ਰਾਹ ਪਾ ਦਿੱਤਾ। ਉਹ ਪੁੱਛਦਾ ਪੁਛਾਉਂਦਾ ਮਹੰਤ ਸੁਜਾਨ ਸਿੰਘ ਦੇ ਚਰਨੀਂ ਆ ਲੱਗਿਆ ਤੇ ਹੌਲੀ-ਹੌਲੀ ਡੇਰੇ ਦਾ ਹੋ ਕੇ ਰਹਿ ਗਿਆ। ਉਹਦੇ ਘਰੇ ਨਾ ਆਉਣ ਕਰਕੇ ਉਹਦੀ ਮਾਂ ਉਹਦੇ ਪਿਓ ਕੋਲ ਪਿੱਟੀ, ਪਰ ਉਹ 'ਤੇ ਕੋਈ ਅਸਰ ਨਾ ਹੋਇਆ। ਉਹਨੇ ਇੱਕ ਕੰਨ ਥਾਣੀਂ ਸੁਣੀਆਂ, ਦੂਜੇ ਥਾਣੀਂ ਕੱਢ ਦਿੱਤੀਆਂ। ਫੇਲ੍ਹ ਹੋਏ ਦਾ ਉਹਨੂੰ ਨਾਲਦਿਆਂ ਤੋਂ ਪਤਾ ਲੱਗ ਗਿਆ ਸੀ। ਕਹਿੰਦਾ, ਕੋਈ ਨਾ, ਧੱਕੇ ਖਾ ਕੇ ਆਪੇ ਆਜੂ। ਸਾਲ ਕੁ ਪਿੱਛੋਂ ਪਤਾ ਲੱਗਿਆ ਕਿ ਉਹ ਕਿੱਥੇ ਹੈ। ਉਹਦੀ ਮਾਂ ਆਈ, ਮਹੰਤ ਸੁਜਾਨ ਸਿੰਘ ਨੂੰ ਮਿਲੀ ਤੇ ਉਹਨੂੰ ਲਿਜਾਣ ਬਾਰੇ ਪੁੱਛਿਆ। ਉਹ ਕਹਿੰਦੇ, ਨਾ ਭਾਈ, ਅਸੀਂ ਇਹਨੂੰ ਲੈਣ ਗਏ ਸੀ, ਨਾ ਆਏ ਨੂੰ ਜਾਣ ਵਾਸਤੇ ਕਹਿ ਸਕਦੇ ਹਾਂ। ਜਾਂਦਾ ਤਾਂ ਲੈ ਜਾਓ, ਇਹ ਜਾਣੇ ਤੂੰ ਜਾਣ। ਜੈਪਾਲ ਦੀ ਮਾਂ ਉਹਦੇ ਵੱਲ ਝਾਕੀ। ਉਹਨੇ ਚੁੱਪ ਕਰਕੇ ਖੁਰਪਾ ਚੁੱਕਿਆ ਤੇ ਬਾਗ ਵੱਲ ਤੁਰ ਪਿਆ ਤੇ ਖਾਸਾ ਚਿਰ ਮੁੜ ਕੇ ਨਾ ਆਇਆ। ਮਾਂ ਬਾਗ ਵੱਲ ਝਾਕਦੀ ਰੁਕੀ ਰਹੀ। ਜਦੋਂ ਨਾ ਆਇਆ ਤਾਂ ਹਾਰ ਕੇ ਤੁਰ ਆਈ। ਮਨ 'ਚ ਸੋਚਿਆ, ਨਹੀਂ ਆਉਂਦਾ ਨਾ ਆਉਣ ਦੇ, ਜਿਉਂਦਾ ਤਾਂ ਹੈ, ਮਾੜੀ ਥਾਂ ਤਾਂ ਨਹੀਂ, ਥੋੜ੍ਹਾ ਬਹੁਤਾ ਸੁਧਰੂਗਾ ਹੀ। ਗੁੱਡੋ ਵਾਲੀਆਂ ਗੱਲਾਂ ਉਹਦੇ ਕੰਨੀਂ ਵੀ ਪੈਂਦੀਆਂ ਰਹਿੰਦੀਆਂ ਸੀ। ਘਰ ਆ ਕੇ ਦੱਸਿਆ। ਉਹਦਾ ਪਿਓ ਚੁੱਪ ਕਰਕੇ ਸੁਣਦਾ ਰਿਹਾ, ਬੋਲਿਆ ਕੁਝ ਨਾ। ਉਹ ਸੇਵਾ ਮੁਕਤ ਹੋ ਚੁੱਕਿਆ ਸੀ। ਵੱਡੀ ਕੁੜੀ ਵਿਆਹ ਦਿੱਤੀ ਸੀ, ਛੋਟੀ ਨੂੰ ਵਿਆਹੁਣ ਦੇ ਚੱਕਰ 'ਚ ਸੀ। ਗੱਲ ਸੁਣ ਕੇ ਉਹ ਵੀ ਜੈਪਾਲ ਦੀ ਮਾਂ ਵਾਲੀ ਗੱਲ 'ਤੇ ਆ ਗਿਆ ਕਿ ਚਲੋ ਮਾੜੀ ਥਾਂ ਤਾਂ ਨਹੀਂ, ਜਿਉਂਦਾ ਤਾਂ ਹੈ। ਜੈਪਾਲ ਨੇ ਮਹੰਤ ਸੁਜਾਨ ਸਿੰਘ ਦਾ ਮਨ ਜਿੱਤ ਲਿਆ ਸੀ। ਮਨੋਂ ਉਸ ਦੀ ਸੇਵਾ ਕਰਦਾ। ਗੱਲ ਕਰਨ ਵੇਲੇ ਮਹਾਰਾਜ ਮਹਾਰਾਜ ਕਹਿੰਦਾ।
ਉਹ ਉਸ ਨੂੰ ਪਾਲਾ ਕਹਿ ਕੇ ਬੁਲਾਉਂਦੇ। ਹੌਲੀ-ਹੌਲੀ ਪੁੱਤ ਸਮਝਣ ਲੱਗ ਪਏ। ਡੇਰੇ 'ਚ ਰਹਿੰਦਾ-ਰਹਿੰਦਾ ਉਹ ਹਿਸਾਬ-ਕਿਤਾਬ ਰੱਖਣ ਲੱਗ ਪਿਆ ਸੀ। ਹੌਲੀ-ਹੌਲੀ ਸਾਰਿਆਂ ਚੇਲਿਆਂ ਤੋਂ ਅੱਗੇ ਆ ਗਿਆ ਸੀ। ਹਰ ਸਾਲ ਡੇਰੇ 'ਚ ਪਹਿਲਾਂ ਹੋਏ ਮਹੰਤਾਂ ਦੀ ਯਾਦ 'ਚ ਭੰਡਾਰਾ ਹੁੰਦਾ। ਚੱਲਦੇ ਫਿਰਦੇ ਸਾਧੂ ਵੀ ਆਉਂਦੇ, ਵਹੀਰਾਂ ਵੀ। ਵਧੀਆ ਰੌਣਕ ਮੇਲਾ ਲੱਗਦਾ। ਜੈਪਾਲ ਮੂਹਰੇ ਹੋ ਕੇ ਪ੍ਰਬੰਧ ਕਰਦਾ। ਉਹ ਗੇਰੂ ਰੰਗ ਦਾ ਕੁੜਤਾ ਪਾਉਂਦਾ, ਗੇਰੂ ਰੰਗਾ ਚਾਦਰਾ ਬੰਨ੍ਹਦਾ, ਗੇਰੂ ਰੰਗੀ ਹੀ ਪੱਗ, ਪੈਰੀਂ ਕਾਲੀ ਚਮੜੇ ਦੀ ਜੁੱਤੀ। ਮਹੰਤ ਸੁਜਾਨ ਸਿੰਘ ਕਿਤੇ ਜਾਂਦੇ, ਉਹ ਗੱਡੀ ਚਲਾ ਕੇ ਨਾਲ ਜਾਂਦਾ। ਕਈ ਵਾਰ ਹਰਿਦੁਆਰ ਵੀ ਜਾ ਆਇਆ ਸੀ। ਉੱਥੇ ਵੀ ਡੇਰੇ ਨਾਲ ਸੰਬੰਧਿਤ ਬਾਗ ਤੇ ਡੇਰਾ ਸੀ। ਕੁਝ ਸਮਾਂ ਲੰਘਿਆ, ਪੰਜਾਬ ਦਾ ਮਾਹੌਲ ਖਰਾਬ ਹੋਣਾ ਸ਼ੁਰੂ ਹੋ ਗਿਆ। ਲੋਕਾਂ ਦੀ ਚੁਣੀ ਹੋਈ ਸਰਕਾਰ ਤੋੜ ਦਿੱਤੀ ਗਈ। ਰਾਸ਼ਟਰਪਤੀ ਰਾਜ ਲਾਗੂ ਹੋ ਗਿਆ। ਦਿਨ ਖੜ੍ਹੇ ਬਾਜ਼ਾਰ ਬੰਦ ਹੋ ਜਾਂਦੇ। ਕਿਸੇ ਬਾਜ਼ਾਰ 'ਚੋਂ ਦੋ ਤਿੰਨ ਖੁੱਲ੍ਹੀਆਂ ਦਾੜ੍ਹੀਆਂ ਵਾਲੇ ਮੁੰਡੇ ਲੰਘ ਜਾਂਦੇ ਤਾਂ ਹੱਟਾਂ 'ਤੇ ਗਾਹਕਾਂ ਨੂੰ ਉਡੀਕਦੇ ਮੋਨੇ ਦੁਕਾਨਦਾਰ ਸਹਿਮ ਜਾਂਦੇ। ਅੱਖਾਂ ਦੇ ਰੰਗ ਬਦਲ ਜਾਂਦੇ। ਮਨ 'ਚ ਵਸਿਆ ਡਰ ਚਿਹਰੇ 'ਤੇ ਫਿਰ ਜਾਂਦਾ। ਸੋਚਦੇ ਕਿ ਪਤਾ ਨਹੀਂ ਕੀ ਹੋਣ ਵਾਲਾ ਹੈ। ਡਰ ਲੱਗਦਾ, ਹੁਣ ਵੀ ਗੋਲੀ ਚੱਲੀ, ਹੁਣ ਵੀ। ਉਹ ਗਰਦਨ ਫੜੀ ਵਾਲੇ ਕਬੂਤਰ ਵਾਂਗ ਬਿਟਰ-ਬਿਟਰ ਝਾਕਦੇ। ਫਿਰ ਇੱਕ ਦਿਨ ਕਿਸੇ ਪਿੰਡ ਡੇਰੇ ਦਾ ਮਹੰਤ ਮਾਰ ਦਿੱਤਾ। ਡੇਰਾ ਲੁੱਟਿਆ ਵੀ ਗਿਆ। ਇੱਕ ਛੋਟੇ ਜਿਹੇ ਖਾੜਕੂ ਗਰੁੱਪ ਨੇ ਵਾਰਦਾਤ ਦੀ ਜ਼ਿੰਮੇਵਾਰੀ ਲੈ ਲਈ। ਐਸ ਐਸ ਪੀ ਨੇ ਡੇਰਿਆਂ ਦੇ ਮਹੰਤਾਂ ਦੀ ਮੀਟਿੰਗ ਬੁਲਾਈ। ਮਹੰਤ ਸੁਜਾਨ ਸਿੰਘ ਨੇ ਆਪਣੇ ਵੱਲੋਂ ਜੈਪਾਲ ਨੂੰ ਭੇਜ ਦਿੱਤਾ। ਐਸ ਐਸ ਪੀ ਨੇ ਕਿਹਾ, ਪੁਲਿਸ ਮਾੜੇ ਅਨਸਰਾਂ 'ਤੇ ਅੱਖ ਰੱਖ ਰਹੀ ਹੈ। ਤੁਸੀਂ ਆਪਣੀ ਰਾਖੀ ਆਪ ਵੀ ਕਰੋ। ਜੇ ਕਿਸੇ ਕੋਲ ਅਸਲਾ ਨਹੀਂ ਹੈ, ਦੱਸੋ ਕਿਹਨੂੰ ਕਿਹਨੂੰ ਲਾਇਸੈਂਸ ਚਾਹੀਦਾ। ਮੀਟਿੰਗ ਪਿੱਛੋਂ ਮਹੰਤ ਸੁਜਾਨ ਸਿੰਘ ਨਾਲ ਗੱਲ ਕਰਕੇ ਉਹਨੇ ਰਿਵਾਲਵਰ ਦਾ ਲਾਇਸੈਂਸ ਬਣਾ ਲਿਆ। ਮਹੰਤ ਸੁਜਾਨ ਸਿੰਘ ਦਾ ਯਕੀਨ ਜੈਪਾਲ 'ਤੇ ਬੱਝਦਾ ਜਾ ਰਿਹਾ ਸੀ। ਉਹ ਡੇਰਾ ਵੀ ਵਧੀਆ ਚਲਾ ਰਿਹਾ ਸੀ। ਭੁੱਖੇ ਨੂੰ ਰੋਟੀ ਮਿਲਦੀ, ਪਿਆਸੇ ਨੂੰ ਪਾਣੀ। ਦੋ ਠੰਡੇ ਪਾਣੀ ਵਾਲੀਆਂ ਟੈਂਕੀਆਂ ਉਹਨੇ ਡੇਰੇ ਦੇ ਬਾਹਰ ਵੀ ਰਖਵਾ ਦਿੱਤੀਆਂ ਸਨ। ਦਿਨ 'ਚ ਦੋ ਵਾਰ ਕਾਰਖਾਨੇ 'ਚੋਂ ਬਰਫ਼ ਦੀਆਂ ਸਿੱਲੀਆਂ ਤੋੜ-ਤੋੜ ਕੇ ਪਾਈਆਂ ਜਾਂਦੀਆਂ। ਟੈਂਕੀਆਂ ਦੇ ਪਾੜਸ਼ੇ 'ਚ ਸੰਗਲੀਆਂ ਪਾ ਕੇ ਸਟੀਲ ਦੇ ਗਲਾਸ ਬੰਨ੍ਹ ਦਿੱਤੇ। ਜੈਪਾਲ ਤੋਂ ਪਹਿਲਾਂ ਲੰਗਰ ਬਾਰਾਂ ਕੁ ਵਜੇ ਤੱਕ ਮਸਾਂ ਚੱਲਦਾ ਸੀ। ਰੋਟੀਆਂ ਪਕਾਉਣ ਲਈ ਮੁਹੱਲੇ ਦੀਆਂ ਦੋ ਬੁੜ੍ਹੀਆਂ ਆਉਂਦੀਆਂ ਤੇ ਦੁਪਹਿਰ ਤੱਕ ਰਹਿੰਦੀਆਂ। ਜੈਪਾਲ ਨੇ ਡਾਲੀ ਲਿਆਉਣ ਦੀ ਰਵਾਇਤ ਵੀ ਖ਼ਤਮ ਕਰ ਦਿੱਤੀ। ਆਲੇ-ਦੁਆਲੇ ਦੇ ਮੁਹੱਲੇ ਟੁੱਟੇ ਲੋਕਾਂ ਦੇ ਸੀ। ਕਈ ਬੁੱਢੇ ਠੇਰੇ ਡੇਰੇ 'ਚੋਂ ਰੋਟੀ ਖਾ ਕੇ ਜਾਂਦੇ। ਡਾਲੀ ਵਾਲਾ ਦੋ ਢਾਈ ਹਜ਼ਾਰ ਲੈਂਦਾ ਸੀ। ਸੋਚਿਆ ਕਿ ਲੰਗਰ 'ਚ ਓਨੇ ਪੈਸਿਆਂ ਦਾ ਸਮਾਨ ਲਿਆ ਕੇ ਦਿਆ ਕਰੇਗਾ। ਲੰਗਰ ਸਾਰਾ ਦਿਨ ਚੱਲਣ ਲੱਗਿਆ। ਜੈਪਾਲ ਨੇ ਇੱਕ ਵਿਧਵਾ ਤੇ ਉਹਦੀ ਕੁੜੀ ਹੋਰ ਰੱਖ ਲਈਆਂ। ਚਾਹ ਦਾ ਲੰਗਰ ਵੀ ਸਾਰਾ ਦਿਨ ਚੱਲਦਾ।
ਮਾੜ ਮੰਗਤ ਆਥਣ ਤੱਕ ਆਈ ਜਾਂਦਾ, ਜਿਸ ਨੂੰ ਡੇਰੇ ਦੇ ਬਾਹਰ ਬਿਠਾ ਕੇ ਦੋ-ਦੋ, ਚਾਰ-ਚਾਰ ਰੋਟੀਆਂ ਹੱਥ 'ਤੇ ਧਰ ਦਿੱਤੀਆਂ ਜਾਂਦੀਆਂ। ਦਾਲ ਸਬਜ਼ੀ ਉੱਤੇ ਪਾ ਦਿੱਤੀ ਜਾਂਦੀ। ਪਾਣੀ ਉਹ ਓਕ ਨਾਲ ਟੈਂਕੀਆਂ 'ਚੋਂ ਪੀਂਦੇ। ਡੇਰੇ 'ਚ ਕੋਈ-ਕੋਈ ਭੁੱਲਿਆ ਭਟਕਿਆ ਰਾਹੀ ਵੀ ਰਾਤ ਕੱਟ ਲੈਂਦਾ ਸੀ, ਪਰ ਮਾਹੌਲ ਖਰਾਬ ਹੋਣ ਕਾਰਨ ਉਹ ਰਾਤ ਕੱਟਣ ਤੋਂ ਜਵਾਬ ਦੇਣ ਲੱਗ ਪਏ ਸਨ। ਡੇਰੇ 'ਚ ਚੱਲਦੇ ਫਿਰਦੇ ਸਾਧੂ ਵੀ ਆਉਂਦੇ। ਮੰਗੇ ਤੋਂ ਅਣਸਿਉਂਤੇ ਵਸਤਰਾਂ ਦਾ ਕੱਪੜਾ ਦੇ ਦਿੱਤਾ ਜਾਂਦਾ। ਡੇਰੇ 'ਚ ਗੇਰੂ ਰੰਗ ਦੇ ਕੱਪੜਿਆਂ ਦੇ ਥਾਨ ਪਏ ਰਹਿੰਦੇ। ਜੇ ਕੋਈ ਸਿਉਂਤੇ ਵਸਤਰ ਮੰਗਦਾ, ਕੱਪੜੇ ਨਾਲ ਸਿਲਾਈ ਜੋਗਰੇ ਪੈਸੇ ਵੀ ਦੇ ਦਿੰਦੇ। ਹਵਾ ਖਰਾਬ ਹੋਈ ਤੋਂ ਮਹੰਤ ਸੁਜਾਨ ਸਿੰਘ ਨੇ ਜੈਪਾਲ ਨੂੰ ਦੱਸਿਆ ਕਿ ਮੇਰੇ ਨਾਲ ਡੇਰੇ 'ਚ ਗੁਰਨਾਮ ਸਿੰਘ ਵੀ ਰਹਿੰਦਾ ਸੀ। ਉਹਨੂੰ ਸਾਰੇ ਗਾਮਾ ਗਾਮਾ ਕਹਿੰਦੇ ਸੀ। ਉਹ ਉੱਥੋਂ ਦੀ ਢਿੱਲੋਂ ਪੱਤੀ ਦਾ ਸੀ। ਢਿੱਲਾ ਮੱਠਾ ਹੋਣ ਕਰਕੇ ਹੁਣ ਉਹ ਆਪਣੇ ਭਤੀਜਿਆਂ ਕੋਲ ਰਹਿੰਦਾ। ਪਹਿਲਾਂ ਡੇਰੇ 'ਚ ਹੀ ਸੀ। ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਘਰਾਂ 'ਚੋਂ ਇੱਕ ਮੁੰਡਾ ਮਾੜੇ ਬੰਦਿਆਂ ਨਾਲ ਰਲਿਆ ਹੋਇਆ, ਘਰੋਂ ਵੀ ਭੱਜਿਆ ਹੋਇਆ। ਗੱਲ ਦੱਸਣ ਵੇਲੇ ਉਹਨਾਂ ਦਾ ਕੋਈ ਅੰਦਰਲਾ ਡਰ ਬੋਲ ਰਿਹਾ ਸੀ। ਅਸਲ 'ਚ ਜਿਵੇਂ ਮਹੰਤ ਸੁਜਾਨ ਸਿੰਘ ਨੂੰ ਹਰਿਦੁਆਰ ਤੋਂ ਲਿਆ ਕੇ ਮਹੰਤ ਬਣਾਇਆ ਗਿਆ ਸੀ, ਤਾਂ ਗੁਰਨਾਮ ਸਿੰਘ ਦੀ ਪੱਤੀ ਦੇ ਜਥੇਦਾਰ ਕਹਿੰਦੇ ਸੀ ਕਿ ਗੁਰਨਾਮ ਸਿੰਘ ਨੂੰ ਮਹੰਤ ਬਣਾਓ, ਇਹਦੀ ਸੇਵਾ ਵੀ ਸੁਜਾਨ ਸਿੰਘ ਦੇ ਬਰਾਬਰ ਦੀ ਹੈ। ਪਰ ਡੇਰੇ 'ਚ ਹੋਏ ਲੋਕਾਂ ਦੇ ਇਕੱਠ ਨੇ ਤੇ ਭੇਖ ਦੇ ਮਹੰਤਾਂ ਨੇ ਇਹ ਗੱਲ ਮੰਨੀ ਨਹੀਂ ਸੀ। ਮਹੰਤ ਸੁਜਾਨ ਸਿੰਘ ਡਰਦੇ ਸੀ ਕਿ ਕਿਤੇ ਭੱਜਿਆ ਹੋਇਆ ਮੁੰਡਾ ਡੇਰੇ ਆ ਕੇ ਹੱਬ ਦੱਬ ਨਾ ਕਰੇ ਜਾਂ ਗੁਰਨਾਮ ਸਿੰਘ ਨੂੰ ਮਹੰਤ ਬਣਾਉਣ ਲਈ ਮਜਬੂਰ ਨਾ ਕਰੇ। ਉਹਨਾਂ ਦੇ ਡਰ ਨੂੰ ਜੈਪਾਲ ਨੇ ਭਾਂਪ ਲਿਆ ਸੀ। ਮਹੰਤ ਸੁਜਾਨ ਸਿੰਘ ਨੂੰ ਪਤਾ ਹੀ ਨਹੀਂ ਸੀ ਕਿ ਉਹ ਬੈਠਾ ਹੀ ਸ਼ੇਰ ਦੇ ਮੂੰਹ 'ਚ ਹੈ। ਜਿਸ ਤੋਂ ਡਰਨਾ ਚਾਹੀਦਾ ਹੈ, ਉਹ ਤੋਂ ਉਹ ਡਰ ਨਹੀਂ ਰਿਹਾ। ਉਹਨਾਂ ਨੂੰ ਇਹ ਵੀ ਪਤਾ ਨਹੀਂ ਸੀ ਕਿ ਜੈਪਾਲ ਦੇ ਪਿੰਡੋਂ ਵੀ ਉਹਦੇ ਨਾਲ ਪੜ੍ਹਦਾ ਇੱਕ ਮੁੰਡਾ ਭੱਜਿਆ ਹੋਇਆ ਸੀ। ਜੈਪਾਲ ਕੋਲ ਉਹ ਤਿੰਨ ਚਾਰ ਰਾਤਾਂ ਵੀ ਕੱਟ ਕੇ ਗਿਆ ਸੀ। ਭੱਜੇ ਮੁੰਡੇ ਨਾਲ ਕਈ ਵਾਰ ਇੱਕ ਦੋ ਮੁੰਡੇ ਹੋਰ ਵੀ ਹੁੰਦੇ। ਸਾਰਿਆਂ ਕੋਲ ਹਥਿਆਰ ਹੁੰਦੇ ਸੀ। ਸ਼ਹਿਰ 'ਚ ਇੱਕ ਵਾਰਦਾਤ ਕਰਕੇ ਉਹ ਡੇਰੇ 'ਚ ਆ ਰਹੇ ਸੀ ਸਨ। ਮੂੰਹ ਹਨੇਰੇ ਆਉਂਦੇ ਸਨ, ਤੜਕੇ ਸਦੇਹਾਂ ਤੁਰ ਜਾਂਦੇ। ਡਰਦੀ ਪੁਲਿਸ ਨੂੰ ਦਿਸਣੋਂ ਹਟਿਆ ਹੋਇਆ ਸੀ। ਛੋਟੇ ਵੱਡੇ ਸਾਰੇ ਅਫਸਰ ਡਿਊਟੀ ਨਹੀਂ ਸੀ ਕਰ ਰਹੇ, ਜਾਨ ਬਚਾ ਰਹੇ ਸਨ। ਭੱਜੇ ਹੋਏ ਮੁੰਡੇ ਉੱਤੋਂ ਦੀ ਪਏ ਹੋਏ ਸੀ। ਹਥਿਆਰ ਸਾਰਿਆਂ ਕੋਲ ਸੀ। ਪੰਜਾਬ 'ਚ ਥਾਂ-ਥਾਂ ਹਿੰਦੂ ਲੋਕਾਂ ਨੂੰ ਤੇ ਸਿੱਖ ਆਗੂਆਂ ਨੂੰ ਪੰਥ ਦੇ ਗੱਦਾਰ ਕਹਿ ਕੇ ਮੌਤ ਦੇ ਘਾਟ ਉਤਾਰਿਆ ਜਾ ਰਿਹਾ ਸੀ। ਜੈਪਾਲ ਵੀ ਡਰਿਆ ਹੋਇਆ ਸੀ। ਸੌਣ ਪਿੱਛੋਂ ਕੱਚੀ ਜਿਹੀ ਨੀਂਦ ਆਉਂਦੀ, ਮਾੜੇ ਜਿਹੇ ਖੜਕੇ ਨਾਲ ਕੱਚੇ ਧਾਗੇ ਵਾਂਗ ਟੁੱਟਦੀ। ਨੀਂਦ ਭਟਕਦੀ ਤਾਂ ਉਹ ਨੀਂਦ ਦੀਆਂ ਇਕੱਠੀਆਂ ਦੋ ਤਿੰਨ ਗੋਲੀਆਂ ਲੈ ਲੈਂਦਾ। ਕਈ ਵਾਰ ਮਨ 'ਚ ਗੱਲ ਆਈ ਸੀ ਕਿ ਉਹ ਢਿੱਲੋਂ ਪੱਤੀ ਦੇ ਭੱਜੇ ਹੋਏ ਮੁੰਡੇ ਦੇ ਘਰਦਿਆਂ ਨੂੰ ਬੁਲਾਵੇ ਤੇ ਉਹਨਾਂ ਦੀ ਮੁੱਠੀ ਗਰਮ ਕਰਕੇ ਧਿਆਨ ਰੱਖਣ ਲਈ ਕਹੇ, ਪਰ ਪਤਾ ਇਹ ਲੱਗਿਆ ਸੀ ਕਿ ਉਹ ਭੱਜਣ ਪਿੱਛੋਂ ਮੁੜ ਕੇ ਕਦੇ ਘਰ ਹੀ ਨਹੀਂ ਸੀ ਆਇਆ।
ਜਦੋਂ ਕੁਝ ਦਿਨਾਂ ਬਾਅਦ ਜੈਪਾਲ ਦੇ ਨਾਲ ਦਾ ਭੱਜਿਆ ਹੋਇਆ ਮੁੰਡਾ ਉਹਦੇ ਕੋਲ ਆਇਆ ਤਾਂ ਉਹਨੇ ਢਿੱਲੋਂ ਪੱਤੀ ਵਾਲੇ ਮੁੰਡੇ ਬਾਰੇ ਗੱਲ ਕੀਤੀ ਤਾਂ ਉਹਨੇ ਦੱਸਿਆ ਕਿ ਇੱਥੋਂ ਵਾਲਾ ਮੁੰਡਾ ਭਰਾ ਮਾਰੂ ਜੰਗ ਦਾ ਸ਼ਿਕਾਰ ਹੋ ਗਿਆ ਹੈ। ਜੈਪਾਲ ਦੇ ਨਾਲ ਦੀ ਨਾਲ ਮਹੰਤੀ ਵਾਲਾ ਕੰਮ ਵੀ ਸਿਰੇ ਚਾੜ੍ਹ ਲਿਆ। ਇੱਕ ਦਿਨ ਜਾਣ ਲੱਗਿਆ ਪਿੰਡ ਵਾਲਾ ਮੁੰਡਾ ਮਹੰਤ ਸੁਜਾਨ ਸਿੰਘ ਦੇ ਕਮਰੇ 'ਚ ਆਇਆ ਤੇ ਉਹਨਾਂ ਨੂੰ ਪਿਆਂ ਪਿਆਂ ਨੂੰ ਜਗਾਇਆ। ਮੁੰਡੇ ਹੱਥ ਫੜੀ ਕਾਰਬਾਈਨ ਵੇਖ ਕੇ ਉਹਨਾਂ ਨੂੰ ਕਾਂਬਾ ਛਿੜ ਗਿਆ। ਮੁੰਡਾ ਕਹਿੰਦਾ, ਬਾਬਾ ਜੀ, ਤੁਹਾਡੀ ਉਮਰ ਬਹੁਤ ਹੋ ਗਈ। ਜੈਪਾਲ ਦਾ ਜੇ ਕੰਮ ਠੀਕ ਹੈ, ਆਉਂਦੇ ਦਿਨਾਂ 'ਚ ਸੰਤ ਸੱਦ ਕੇ ਮਹੰਤੀ ਦੀ ਪੱਗ ਦੇ ਦਿਓ। ਜਿਹੜਾ ਕੰਮ ਜਿਉਂਦੇ ਜੀ ਹੋ ਜੇ, ਅੰਤ ਨਹੀਂ, ਪਿੱਛੋਂ ਕੰਮ ਕਈ ਵਾਰ ਖਰਾਬ ਵੀ ਹੋ ਜਾਂਦਾ। ਅਖੀਰਲੀ ਗੱਲ ਨਾਲ ਉਹ ਹੋਰ ਵੀ ਭੈਭੀਤ ਹੋ ਗਏ। ਉਹਨਾਂ ਨੇ ਸਾਰੀ ਉਮਰ ਨਿਵ ਕੇ ਕੱਟੀ ਸੀ। ਇੱਕ ਵੀ ਉੱਚਾ ਬੋਲ ਕਿਸੇ ਨੂੰ ਨਹੀਂ ਸੀ ਕਿਹਾ, ਨਾ ਕਦੇ ਉਹਨਾਂ ਨੂੰ ਕਿਸੇ ਨੇ ਕਿਹਾ ਸੀ। ਗੱਲ ਦੇ ਅਰਥ ਉਹ ਸਮਝ ਗਏ ਸੀ, ਅੜਨਾ ਉਹ ਜਾਣਦੇ ਨਹੀਂ ਸੀ। ਦੋ ਤਿੰਨ ਮਹੀਨਿਆਂ ਪਿੱਛੋਂ ਡੇਰੇ 'ਚ ਮਹੰਤਾਂ ਦਾ ਭੰਡਾਰਾ ਸੀ। ਉਹਨਾਂ ਨੇ ਭੰਡਾਰਾ ਮਿਥੀ ਤਾਰੀਖ ਤੋਂ ਪਹਿਲਾਂ ਸਵਾ ਮਹੀਨਾ ਪਹਿਲਾਂ ਕਰਕੇ ਜੈਪਾਲ ਨੂੰ ਮਹੰਤ ਥਾਪ ਦਿੱਤਾ। ਮਹੰਤ ਬਣ ਕੇ ਉਹ ਸਰਕਾਰੀ ਦਰਬਾਰੇ ਜਾਣ ਲੱਗ ਪਿਆ ਸੀ। ਕੰਮਾਂ ਕਾਰਾਂ ਦਾ ਭੇਤੀ ਹੋ ਗਿਆ। ਦਿਨਾਂ 'ਚ ਹੀ ਉਸ ਨੇ ਡੇਰੇ ਦੀ ਜਾਇਦਾਦ ਦਾ ਇੰਤਕਾਲ ਆਪਣੇ ਨਾਂ ਕਰਵਾ ਲਿਆ। ਇਸੇ ਤਰ੍ਹਾਂ ਹਰਿਦੁਆਰ ਜਾ ਕੇ ਕਰ ਆਇਆ। ਡੇਰੇ ਦੀ ਸਵਾ ਸੌ ਏਕੜ ਦੇ ਕਰੀਬ ਜ਼ਮੀਨ ਸੀ। ਪੰਜ ਏਕੜ 'ਚ ਇਹ ਸ਼ਹਿਰ ਵਾਲਾ ਡੇਰਾ ਸੀ। ਅੱਠ ਨੌ ਸੌ ਫੁੱਟ ਦਾ ਮੱਥਾ ਸ਼ਹਿਰ ਦੇ ਸੰਘਣੇ ਬਾਜ਼ਾਰ ਵਾਲੇ ਪਾਸੇ ਲੱਗਦਾ ਸੀ। ਉੱਧਰ ਕੰਧ ਕੱਢੀ ਹੋਈ ਸੀ।